ਕਿਸਾਨਾਂ ਵੱਲੋਂ ਐਮਐਸਪੀ ਸਮੇਤ ਹੋਰਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਦੌਰਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਨੇਤਾ ਸਰਵਜਨ ਸਿੰਘ ਪੰਦੇਰ ਨੇ ਕਪੂਰਥਲਾ ਫਗਵਾੜਾ ਵਿੱਚ ਪ੍ਰੈਸ ਵਾਰਤਾ ਕੀਤੀ ਜਿੱਥੇ ਉਹਨਾਂ ਨੇ ਦੱਸਿਆ ਕਿ ਵੱਡੀ ਮਾਤਰਾ 'ਚ ਟਰੈਕਟਰ ਟਰਾਲੀ ਲੈ ਕੇ ਕਿਸਾਨ ਸ਼ੰਭੂ ਬਾਰਡਰ ਦੇ ਵੱਲ ਰਵਾਨਾ ਹੋ ਰਹੇ ਨੇ ਪੰਦੇਰ ਨੇ ਕਿਹਾ ਕਿ ਸੰਘਰਸ਼ ਨੂੰ ਤੇਜ਼ ਕਰਨ ਲਈ ਇਹ ਜਥਾ ਰਵਾਨਾ ਹੋ ਰਿਹਾ ਹੈ ਤੇ ਜਿਉਂ ਨੂੰ ਜਥੇਬੰਦੀਆਂ ਨੇ ਅੰਦੋਲਨ ਨੂੰ ਵੱਡਾ ਕਰਨ ਤੋਂ ਪਹਿਲੇ ਐਲਾਨ ਕਰ ਦਿੱਤਾ ਸੀ ਇਸ ਦੌਰਾਨ ਦੁਆਬਾ ਤੋਂ ਜਥਾ ਬਾਰਡਰ ਤੇ ਪਹੁੰਚ ਰਿਹਾ ਹੈ ਕਿੰਦਾ ਸਰਕਾਰ ਤੇ ਵੀ ਉਹਨਾਂ ਆਇਆ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਕਿਸਾਨ ਇਕੱਠੇ ਹੋ ਰਹੇ ਨੇ ਜਲਦ ਕਿਸਾਨਾਂ ਦੀ ਸਰਕਾਰ ਮੰਗਾ ਬਲ ਧਿਆਨ ਦੇਵੇ ਬਿਊਰੋ ਰਿਪੋਰਟ ਵਾਇਸ ਆਫ ਪੰਜਾਬ ਸਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਸ਼ੰਭੂ ਬਾਰਡਰ ਨੂੰ ਖਨੋਰੀ ਬਾਰਡਰ ਨੂੰ ਰਤਨਪੁਰਾ ਬਾਰਡਰ ਨੂੰ ਕਹਿ ਸਕਦੇ ਹਾਂ ਕਿ ਇਸ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਇੱਕ ਵੱਡਾ ਜਥਾ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਚੱਲੇ ਆ ਜਿਨ੍ਹਾਂ ਨੇ ਕੱਲ ਦੀ ਤਿਆਰੀ ਕੀਤੀ ਸੀ ਔਰ ਅੱਜ ਸਵੇਰੇ ਅਭਿਆਸ ਤੋਂ ਚੱਲੇ ਪਾਏ ਨੇ ਸੋ ਪੰਦੇਸ ਸਾਹਿਬ ਸਾਡੇ ਕੋਲ ਇੱਥੇ ਦੁਆਬੇ ਦੇ ਵਿੱਚ ਇਸ ਵੇਲੇ ਆਪਾਂ ਜਲੰਧਰ ਔਰ ਫਗਵਾੜਾ ਦੇ ਗੱਭੇ ਬੈਠੇ ਆ ਸੋ ਇੱਥੇ ਸੈਂਕੜਿਆਂ ਦੀ ਤਦਾਦ ਦੇ ਵਿੱਚ ਜਿਹੜਾ ਟਰਾਲੀਆਂ ਦਾ ਜਥਾ ਉਹ ਹੁਣੇ ਅਸ਼ਾਦਾ ਪਾਣੀ ਛੱਕ ਕੇ ਰਵਾਨਾ ਹੋਇਆ ਹੈ ਹੱਲੇ ਪਿੱਛੋਂ ਵੀ ਆ ਰਹੀਆਂ ਨੇ ਟਰਾਲੀਆਂ ਬਹੁਤ ਸਾਰੀਆਂ ਸੋ ਅਸੀਂ ਇਸ ਸਮੇਂ ਇਹ ਆਪੇ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਤੇ ਕੁਝ ਕੁ ਕਿਸਾਨ ਬੈਠੇ ਨੇ ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਐਵੇਂ ਟਰਾਲੀਆਂ ਜੋੜ ਕੇ ਟਰੈਕਟਰ ਜੋੜ ਕੇ ਵੱਡਣਾਵਾਂ ਲਾਉਣਗੇ ਸੋ ਸਰਕਾਰ ਜਲਦੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ ਜਿਹੜਾ ਚਾਟਰ ਉਹਨਾਂ ਕੋ ਗਿਆ ਹੋਇਆ ਉਹਦੇ ਤੁਰੰਤ ਹੱਲ ਕਰੇ ਨਹੀਂ ਤਾਂ ਆਉਣ ਵਾਲਾ ਸਮਾਜ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ ਹੋਰ ਤਿੱਖਾ ਹੋਏਗਾ ਤੇ ਦੁਆਬੇ ਦੇ ਵਿੱਚੋਂ ਕਿਉਂਕਿ ਹੁਣ ਗੰਨੇ ਦਾ ਸੀਜ਼ਨ ਚੱਲਦਾ ਪਿਆ ਹੁਣ ਸੰਗਤਾਂ ਗੱਡੀਆਂ ਨਾਲ ਉੱਥੇ ਜਾ ਰਹੀਆਂ ਨੇ ਅੱਜ ਵੀ ਬਹੁਤ ਸਾਰੀਆਂ ਗੱਡੀਆਂ ਨਾਲ ਕਾਬਲੇ ਤੇ ਜਾਣ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸਲੇ ਆ ਥੋੜੇ ਜਿਹਾ ਗੰਨੇ ਦਾ ਕਿਉਂਕਿ ਆ ਫਰਵਰੀ ਦੇ ਵਿੱਚ ਗੰਨਾ ਲਾਗੇ ਹੋ ਜਾਂਦਾ ਤੇ ਫੇਰ ਇਤੋਂ ਵੀ ਵੱਡਾ ਕਾਬਲਾ ਟਰਾਲੀਆਂ ਦਾ ਸ਼ੰਭੂ ਬਾਡਰ ਨੂੰ ਕੂਚ ਕਰੇਗਾ ਜਿੰਨਾ ਚਿਰ ਸਰਕਾਰ ਮੰਗਾ ਨਹੀਂ ਜੀ ਸਾਹਿਬ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਤੇ ਸਮਾਗਮ ਕਰ ਰਹੇ ਔਰ ਦੇਖੋ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਸੀਗਾ ਸਾਡਾ ਪਿਉਣ ਵਾਲੇ ਦਿਨਾਂ ਚ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ ਅੰਦੋਲਨ ਨੂੰ ਵੱਡਾ ਕਰਾਂਗੇ ਉਸੇ ਲੜੀ ਤਹਿਤ ਪਹਿਲੋਂ ਵੀ ਆਪਣੀ ਕ੍ਰਾਂਤੀਕਾਰ ਜੁਨੀਆਂ ਦਾ ਵੱਡਾ ਜਥਾ ਉੱਥੇ ਪਹੁੰਚਿਆ ਆਪਾਂ ਮਾਝੇ ਤੋਂ ਜਥਾ ਤੋਰਿਆ ਹੈਗਾ ਦੁਆਬੇ ਵਾਲਾ ਜਥਾ ਵੀ ਰਾਹ ਚੋ ਮਿਲ ਰਿਹਾ ਹੈਗਾ ਸਾਨੂੰ ਲਗਾਤਾਰ ਹੋਰ ਜਥੇਬੰਦੀਆਂ ਵੀ ਆਪਣੇ ਮੋਰਚਿਆਂ ਤੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਾ ਯਤਨ ਸ਼ੀਲ ਨੇ ਤੋ ਇਸ ਕਰਕੇ ਅੱਜ ਇੱਕ ਵੱਡਾ ਜਥਾ ਆ ਜੜਾ ਵਾ ਮੈਂ ਦਾਵਾ ਕਰਾਂ ਵੀ ਕਿੰਨੇ ਆ ਇਹ ਇਹ ਬਾਤ ਦੀ ਗੱਲ ਹੈਗੀ ਆ ਪਰ ਤੁਸੀਂ ਖੁਦ ਵੇਖਿਆ ਕਿੰਨਾ ਜ਼ਿਆਦਾ ਟਰੈਕਟਰ ਟਰਾਲੀਆਂ ਜਿਹੜੀਆਂ ਵਾਂ ਜਿਹੜੀਆਂ ਅੱਜ ਸ਼ੰਭੂ ਮੋਰਚੇ ਨੂੰ ਰਵਾਨਾ ਹੋ ਰਹੀਆਂ ਵਾਂ ਦੂਸਰਾ ਇਹ ਅੰਦੋਲਨ ਕੱਲਾ ਕਿਸਾਨਾਂ ਦਾ ਨਹੀਂ ਮੰਨਿਆ ਜਾਣਾ ਚਾਹੀਦਾ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ ਜਿਹੜੇ ਕਾਰਪੋਰੇਟ ਦੇ ਵੱਡੇ ਸ਼ੋਪਿੰਗ ਮਾਲਸ ਨੇ ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ ਲੱਗੂ ਉਦਯੋਗ ਨੂੰ ਖਾਣਾ ਹੈਗਾ ਦੇਖੋ ਅੱਜ ਵੀ ਪਹਿਲਾਂ ਮੈਂ ਚੈਪਟੋ ਬਾਰੇ ਤੇ ਬਲਿੰਟਨ ਬਾਰੇ ਬੋਲਿਆ ਸੀ ਬਲਿੰਟਨ ਜਿਹੜੀ ਆਨਲਾਈਨ ਸਮਾਨ ਵੇਚਦੀ ਆ 23 ਰੁਪਏ ਸਾਠੋਂ ਲੈ ਕੇ 45 ਰੁਪਏ ਜਿਹੜਾ ਬਾ ਚੈਪਟੋ ਦਾ ਤੇ ਬਲਿੰਟਨ ਦਾ ਤੁਸੀਂ ਆਨਲਾਈਨ ਆਟਾ ਬੁੱਕ ਕਰਾ ਲਓ ਅੱਜ ਵੇਖਿਆ 23 ਰੁਪਏ 2 ਫੁੱਟ ਗੰਨਾ ਵੀ ਦੇ ਰਹੇ ਆ। ਉਹਨੇ ਮੈਨੂੰ ਕੋਈ ਭਰਾਵ ਖਾ ਕੇ ਗਿਆ ਵੀ ਆ 23 ਰੁਪਿਆ ਗੰਨੇ ਦਾ ਰੇਟ ਆ ਤੇ ਗੰਨਾ 2 2.5 ਫੁੱਟ ਉਹਨਾ। ਸਾਨੂੰ ਭਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ ਐ ਜੋੜਨਾ ਵਾ। ਵੀ ਸਸਤੋ ਲੈਣੀ ਚੀਜ਼ ਮੁਕਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ 10 ਗੁਣਾ 50 ਗੁਣਾ 100 ਗੁਣਾ ਮਹਿੰਗੀ ਦੇਣੀ ਆ। ਇਹ ਕਹਿੰਦੇ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ। ਤੋ ਇਸ ਕਰਕੇ ਅਸੀਂ ਵੀ ਕਹਿੰਨੇ ਆ ਵੀ ਕੋਈ ਪਾਰਟੀ ਦੁਕਾਨਦਾਰਾਂ ਦੀ ਰੇੜੀ ਫੜੀ ਵਾਲਿਆਂ ਦੀ ਜਿਹੜੇ ਛੋਟੇ ਲੱਗੂ ਉਦਯੋਗ ਦੀ ਲੜਾਈ ਨਹੀਂ ਲੜਦੀ ਕਿਸਾਨ ਮਜ਼ਦੂਰ ਲੜ ਰਹੇ ਆ ਨੌਜਵਾਨਾਂ ਦੀ ਵੀ ਗੱਲ ਕਰਦੇ ਹੈਗੇ ਆ ਬੇਰੋਜ਼ਗਾਰੀ ਆ ਨਸ਼ਾ ਵਾ ਕੱਲਾ ਆਪਣੀ ਨਹੀਂ ਗੱਲ ਕਰਦੀ ਬੇਸ਼ੱਕ ਸਾਡਾ ਨੌਜਵਾਨ ਵੀ ਆ ਖੇਤਾਂ 'ਚ ਕੰਮ ਕਰਨ ਵਾਲਾ ਜਾਂ ਖੇਤੀ ਤੇ ਨਿਰਭਰ ਨੌਜਵਾਨੀ ਮਜ਼ਦੂਰ ਦੀ ਗੱਲ ਵੀ ਕਰਦੇ ਆ 200 ਦਿਨ ਰੇਗਾ ਦੀ ਗੱਲ ਕਰ ਰਹੇ ਆ ਕਰਜ਼ੇ ਮੁਕਤੇ ਉੱਤੇ ਮਜ਼ਦੂਰ ਨੂੰ ਵੀ ਕਰਜ਼ਾ ਮੁਕਤ ਕਰਨ ਦੀ ਗੱਲ ਕਰਦੇ ਆ ਅ 60 ਸਾਲ ਤੋਂ ਬਾਅਦ ਜਿਹੜਾ ਖੇਤੀਚ ਮਜ਼ਦੂਰ ਹੈ ਉਹਦੀ ਪੈਨਸ਼ਨ ਦੀ ਗੱਲ ਕਰ ਰਹੇ ਆ ਆਦੀਵਾਸੀ ਸਮਾਜ ਦੀ ਵੀ ਗੱਲ ਕਰ ਰਹੇ ਆ ਤੋਂ ਕੋਲ ਮਲਾ ਕੇ ਸੀ ਸਮਾਜ ਦੀ ਲੜਾਈ ਲੜ ਰਹੇ ਆ ਇਸ ਕਰਕੇ ਪੂਰੇ ਪੰਜਾਬੀ ਸਮਾਜ ਨੂੰ ਦੇਸ਼ ਦੇ ਸਮਾਜ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ 30 ਚੋਂ ਨਾ ਕੀਤਾ ਵੀ ਹੈਗਾ ਇਸ ਕਰਕੇ ਕਿੰਨਾ ਜਨਾਂ ਚਿਰ ਪੰਜਾਬੀਓ ਇੱਕ ਮੁੱਟ ਹੋ ਕੇ ਸ਼ਨਰਛਣਾ ਕੀਤਾ ਉਹਨਾਂ ਚਿਰ ਮੰਗਾ ਸ਼ਾਇਦ ਨਾ ਮੰਨੀਆਂ ਜਾਣ ਬੇਸ਼ੱਕ ਗੱਲਬਾਤ ਦਾ ਸੱਦਾ ਆਇਆ ਹੈਗਾ ਇਸ ਕਰਕੇ ਪੂਰੇ ਦਵਾਬੀਆਂ ਨੂੰ ਠੀਕਾ ਪੂਰੇ ਪੰਜਾਬ ਨੂੰ ਅਪੀਲ ਕਰਦਾ ਵੀ ਹਰ ਪਿੰਡ ਦੇ ਵਿੱਚੋਂ ਇੱਕ ਟ੍ਰੈਕਟਰ ਟਾਲੀ ਇੱਕ ਟ੍ਰੈਕਟਰ ਟਾਲੀ ਐਨੇ ਪਿੰਚੋ ਲਿਆਉਣੀ 10-15 ਬੰਦੇ ਮੋਰਚੇ ਰੱਖਣੇ ਕੋਈ ਵੱਡੀ ਗੱਲ ਨਹੀਂ ਹੈਗੀ ਇਹ ਅੱਜ ਦਾ ਸੱਦਾ ਦੇ ਰਹੇ ਆ ਬਾਕੀ ਉਥੇ ਕਮਮ ਦੀ ਮੀਟਿੰਗ ਦੂਆ ਫੋਰਮਾ ਦੀ ਮੀਟਿੰਗ ਕਰ ਤੋਂ ਬਾਅਦ ਅਗਲੇ ਪ੍ਰੋਗਰਾਮ ਵੀ ਤੁਹਾਡੇ ਸਾਹਮਣੇ ਰੱਖੇ ਜਾਣਗੇ ਹੁਣ ਮੇਰੀ ਬੇਨਤੀ ਆ ਵੀ ਰਾਜ ਸਾਹਿਬ ਆ ਆਪਣੀ ਗੱਲ ਕਰ ਲੈਣ